Ekta Lehar ਦੀ ਟੀਮ ਇਸ ਵਕਤ ਗੋਲਡਨ ਐਵਨਿਊ ਕਲੋਨੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਅੱਜ ਗੋਲਡਨ ਐਵਨਿਊ ਵੈਲਫੇਅਰ ਸੁਸਾਇਟੀ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ ਔਰ ਸੰਗਤਾਂ ਇੱਥੇ ਆਈਆਂ ਆ। ਇੱਕ ਬਹੁਤ ਵਧੀਆ ਜਿਹੜੀ ਇਹ ਕਲੋਨੀ ਆ, ਜਿਹੜੀ ਹਰ ਸਾਲ ਇੱਥੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਉਂਦੇ ਨੇ। ਥੋੜ੍ਹੀ ਜਿਹੀ ਗੱਲਬਾਤ ਇਹਨਾਂ ਨਾਲ ਕਰ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ, ਨਾਮ ਦੱਸੋ ਜੀ ਉਹਨੇ।
ਮੇਰਾ ਨਾਮ ਦਲਜੀਤ ਸਿੰਘ ਤੇਜੀ ਜੀ।
ਜੀ।
ਪ੍ਰਧਾਨ ਗੋਲਡਨ ਐਵਨਿਊ ਵੈਲਫੇਅਰ ਸੁਸਾਇਟੀ registered. ਅਸੀਂ ਹਰੇਕ ਸਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਇੱਥੇ ਕਰਵਾਈਦਾ। ਸਾਰੇ ਮਹੱਲੇ ਦੀ ਸੁੱਖ ਸ਼ਾਂਤੀ ਲਈ ਇਹ ਪਾਠ ਕਰਵਾਈਦਾ।
ਜੀ।
ਔਰ ਸਾਰੇ ਹੀ ਬੜੀ ਰਲ ਮਿਲ ਕੇ ਔਰ ਬੜੀ ਸ਼ਰਧਾ ਨਾਲ ਇਹ ਪਾਠ ਜਿਹੜਾ ਕਰਵਾਉਂਦੇ ਨੇ ਔਰ ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ।
ਜੀ, ਸਰਬੱਤ ਦੇ ਭਲੇ ਦੇ ਲਈ ਆ।
ਸਰਬੱਤ ਦੇ ਭਲੇ ਲਈ ਸਾਰਾ ਕੁਝ ਕੀਤਾ ਜਾਂਦਾ ਜੀ।
ਅੱਛਾ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਐਡਵੋਕੇਟ ਮਲਕੀਤ ਸਿੰਘ।
ਜੀ, ਮਲਕੀਤ ਸਿੰਘ ਜੀ, ਅੱਜ ਜਿਹੜੇ ਸੁਖਮਨੀ ਸਾਹਿਬ ਦੇ ਕੀ ਕਹਿਣਾ ਚਾਹੋਗੇ ਅੱਜ?
ਅਸੀਂ ਇਹੀ ਕਹਿਣਾ ਚਾਹ ਰਹੇ ਹਾਂ ਜੀ ਕਿ ਜਿੱਦਾਂ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ ਕਿ ਸਾਡੀ ਸੁਸਾਇਟੀ ਵੱਲੋਂ, ਸਾਡੀ ਰਜਿਸਟਰਡ ਸੁਸਾਇਟੀ ਹੈ ਜੀ, ਗੋਲਡਨ ਐਵਨਿਊ ਵੈਲਫੇਅਰ ਸੁਸਾਇਟੀ। ਹਰ ਸਾਲ ਦੀ ਮਤਲਬ ਅਸੀਂ ਹਰ ਸਾਲ ਸੁਖਮਨੀ ਸਾਹਿਬ ਦਾ ਪਾਠ ਮਤਲਬ ਅਸੀਂ ਕਰਵਾਉਂਦੇ ਹਾਂ ਜੀ ਇੱਥੇ ਸਾਰੇ ਰਲ ਮਿਲ ਕੇ। ਮਤਲਬ ਅਸੀਂ ਇਹ ਸਾਡਾ ਉਪਰਾਲਾ ਹੁੰਦਾ ਆ ਤਾਂ ਕਿ ਸੁਸਾਇਟੀ ਵੱਲੋਂ ਮਤਲਬ ਸਾਡੇ ਪਰਿਵਾਰਾਂ ਦੀ ਮਤਲਬ ਜਿਹੜੀ ਸੁੱਖ ਸ਼ਾਂਤੀ ਹੈ ਤੇ ਸਰਬੱਤ ਦੇ ਭਲੇ ਦਾ ਅਸੀਂ ਮਤਲਬ ਪਰਮਾਤਮਾ ਕੋਲੋਂ ਮਤਲਬ ਗੁਣਗਾਨ ਕਰੀਦਾ ਹੈ। ਤੇ ਇਹੀ ਸਾਡੀ ਮਤਲਬ ਖੁਆਇਸ਼ ਹੈ ਕਿ ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਕਮਾਈਆਂ ਵਿੱਚ ਬਰਕਤਾਂ ਪਾਵੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਸੋਖੀ ਹੈ ਜੀ। ਜੀ। ਅਸੀਂ ਇਹ ਗੋਲਡਨ ਵੈਲਫੇਅਰ ਸੁਸਾਇਟੀ 'ਚ ਹਰ ਸਾਲ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਹਾਂ। ਹਾਂ, ਸਰਬੱਤ ਦੇ ਭਲੇ ਵਾਸਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ। ਇਹ 'ਚ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਆ। ਖੁਸ਼ੀਆਂ ਪਰ ਕੀਰਤਨ, ਸ਼ਬਦ ਕੀਰਤਨ ਚੱਲਦਾ, ਲੰਗਰ ਦਾ ਪ੍ਰੋਗਰਾਮ ਚੱਲਦਾ, ਸਾਰਾ ਕੁਝ ਚੱਲਦਾ। ਹਾਂਜੀ।
ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਰਾਜ ਕੁਮਾਰ ਜੀ, ਗੋਲਡਨ ਐਵਨਿਊ ਕਲੋਨੀ। 2011 ਚ ਮੈਂ ਇੱਥੇ ਆਇਆ ਜੀ। ਇਸ ਮਹੱਲੇ ਦੇ ਵਿੱਚ ਬਹੁਤ ਸੋਹਣਾ ਲੱਗਾ। ਪਹਿਲੋਂ ਅਸੀਂ ਭਰੇ ਮਹੱਲੇ ਚੋਂ ਆਏ ਆ ਉੱਧਰੋਂ ਜੀ, ਜਲੋਟਿਆਂ ਮਹੱਲੇ ਚੋਂ, ਤੇ ਇੱਥੇ ਆ ਕੇ ਲੱਗਦਾ ਸੀ ਇਕੱਲਾ ਇਕੱਲਾਪਨ ਹੋਊਗਾ, ਪਰ ਨਹੀਂ, ਇੱਥੇ ਸੁਸਾਇਟੀ ਵੀ ਬਣੀ ਆ ਬਹੁਤ ਸੋਹਣੀ ਵੈਲਫੇਅਰ ਸੁਸਾਇਟੀ, ਤੇ ਇੱਥੇ ਆ ਕੇ ਓਪਰਾ ਨਹੀਂ ਲੱਗਾ, ਸਾਰਾ ਅੱਛਾ ਲੱਗਾ, ਬਹੁਤ ਵਧੀਆ ਲੱਗਾ। ਤੇ ਹਰ ਸਾਲ ਇੱਥੇ ਜਿਹੜਾ ਆ ਪੂਰੇ ਮਹੱਲੇ ਦੀ ਸੁੱਖ ਸ਼ਾਂਤੀ ਲਈ, ਬੱਚਿਆਂ ਦੇ ਸੁੱਖ ਸ਼ਾਂਤੀ ਲਈ, ਸਿਹਤ ਬਾਰੇ ਸਾਰਿਆਂ ਵਾਸਤੇ ਜਿਹੜਾ ਭਲਾ ਮੰਗਦੇ ਆ, ਵਾਹਿਗੁਰੂ ਦਾ ਓਟ ਆਸਰਾ ਲੈਂਦੇ ਆ ਹਰ ਸਾਲ।
ਬਹੁਤ ਬਹੁਤ ਸ਼ੁਕਰੀਆ ਜੀ। ਗੱਲਬਾਤ ਥੋੜ੍ਹੀ ਜਿਹੀ ਹੋਰ ਕਰ ਲੈਂਦੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, General Secretary, the Golden Avenue Welfare Society registered Nakodar. ਅਸੀਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਅੱਜ ਕਰਵਾਇਆ। ਉਸ ਦੇ ਨਾਲ ਨਾਲ ਸਾਡੇ ਕਲੋਨੀ 'ਚ ਸੁਸਾਇਟੀ ਵੱਲੋਂ ਹੋਰ ਵੀ ਕਈ ਜਿਵੇਂ ਇਵੈਂਟਸ, ਨਵੇਂ ਸਾਲ ਦਾ ਪ੍ਰੋਗਰਾਮ ਆ, ਉਹ ਵੀ ਰੱਖਿਆ ਜਾਂਦਾ ਆ। ਉਹਦੇ ਵਿੱਚ ਅਸੀਂ ਸਾਰੇ ਹੀ ਫੈਮਲੀਜ਼ ਨੂੰ ਬੁਲਾਈਦਾ ਆ ਤੇ ਰਾਤ ਨੂੰ ਡਿਨਰ ਦਾ ਰੱਖੀਦਾ ਆ ਪ੍ਰੋਗਰਾਮ। ਬੱਚੇ ਉਹ ਆਪਣੀਆਂ ਆਈਟਮਸ ਜਿਹੜੀਆਂ ਤਿਆਰ ਕਰਦੇ ਆ ਤੇ ਉਹ ਸਾਰਾ ਆਪਣੇ ਉਹ ਪ੍ਰੋਗਰਾਮ ਦੇ ਵਿੱਚ ਨਿਭਾਉਂਦੇ ਆ ਆਪਣੀ ਭੂਮਿਕਾ ਪੂਰੀ। ਇਸ ਦੇ ਨਾਲ ਹੀ ਅਸੀਂ ਤੀਆਂ ਦਾ ਤਿਉਹਾਰ, ਉਹ ਵੀ ਅਸੀਂ ਪਿਛਲੇ ਸਾਲ ਵੀ ਅਰੇਂਜ ਕੀਤਾ ਸੀਗਾ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜੀਆਂ ਸਾਡੀਆਂ ਬੀਬੀਆਂ, ਉਹਨਾਂ ਨੇ ਆਪਣੀ ਜਿਹੜੀ ਭੂਮਿਕਾ ਨਿਭਾਈ। ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਆ ਵੱਖ-ਵੱਖ ਜਿਹੜੇ ਕੋਈ ਤਿਉਹਾਰ, ਜਿੱਦਾਂ ਸਾਡੇ ਕਹਿ ਲਓ ਵੀ ਇੱਕ ਇੰਡੀਆ ਭਾਰਤ ਦੇ ਵਿੱਚ ਵੱਖ-ਵੱਖ ਜਿਹੜੇ ਰਿਲੀਜਨ ਆ, ਉਹਨਾਂ ਦੇ ਆਪਣੇ ਆਪਣੇ ਤਿਉਹਾਰ, ਉਹ ਵੀ ਅਸੀਂ ਮਨਾਉਂਦੇ ਹਾਂ। ਤੇ ਆਪਣੀ ਆਪਣੀ ਹਰੇਕ ਦੀ ਸ਼ਰਧਾ ਜੋ ਹੁੰਦੀ ਆ, ਉਸ ਅਕੋਰਡਿੰਗ ਅਸੀਂ ਉਹ ਜਿਹੜੀ ਚੀਜ਼ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਦੇ ਹੀ ਜਿਹੜੀ ਲਗਾਤਾਰਤਾ 'ਚ ਅੱਜ ਸੁੱਖ ਸ਼ਾਂਤੀ ਲਈ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਰਖਵਾਇਆ ਗਿਆ ਸੀਗਾ ਤੇ ਸਾਰਿਆਂ ਦੀ ਸ਼ਿਰਕਤ ਕਰਵਾਈ ਗਈ। ਨੇੜੇ ਤੇੜੇ ਦੇ ਜਿੰਨੇ ਵੀ ਕਹਿ ਲਓ ਵੀ ਰਿਹਾਇਸ਼ੀ, ਕਲੋਨੀ ਦੇ ਰਿਹਾਇਸ਼ੀ ਸੀਗੇ, ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਸੀਗਾ ਤੇ ਸਾਰਿਆਂ ਵੱਲੋਂ ਹੀ ਜਿਹੜੀ ਪੂਰੀ ਸ਼ਰਧਾ ਦਿਖਾਈ ਗਈ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਗੋਲਡਨ ਐਵਨਿਊ ਵੈਲਫੇਅਰ ਸੁਸਾਇਟੀ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਇੱਕ ਭਾਈਚਾਰਕ ਸਾਂਝ, ਹਾਂ ਜੀ ਹਾਂ, ਭਾਈਚਾਰਕ ਸਾਂਝ ਕਵਾਂਗੇ। ਇੱਥੇ ਹਰ ਸਾਲ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾਂਦੇ ਨੇ। ਅੱਜ ਵੀ ਪਾਠ ਕਰਾਇਆ ਗਿਆ ਆ ਔਰ ਲੰਗਰ ਲਗਾਏ ਗਏ ਨੇ ਔਰ ਵੱਧ ਚੜ੍ਹ ਕੇ ਸੰਗਤਾਂ ਨੇ ਇੱਥੇ ਹਿੱਸਾ ਲਿਆ ਵਾ। ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।